ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਆਪ ਸਭ ਲਈ। ਸੋ ਕਾਫੀ ਕਮੈਂਟਾਂ ਵੀ ਆਉਂਦੀਆਂ ਹੀ ਰਹਿੰਦੀਆਂ ਸੀ, ਸੋ ਅੱਜ ਇਹ ਕਹਿ ਲਓ ਕਿ ਤੁਹਾਡੀ ਇੱਕ ਇੱਛਾ ਪੂਰੀ ਹੋਣ ਜਾ ਰਹੀ ਆ। ਸੋ ਵੀਡੀਓ ਨੂੰ ਪੂਰੀ ਸੁਣਨਾ ਜੀ, ਤੇ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਬਾਕੀ ਵੀਡੀਓ ਸੁਣਨ ਤੇ ਪੂਰੀ ਤੁਹਾਨੂੰ ਆਪਣੇ ਆਪ ਤੁਹਾਡੇ ਸਵਾਲ ਦਾ ਜਵਾਬ ਮਿਲੇਗਾ। ਸੋ ਹੁਣ ਆਪਾਂ ਇੱਥੇ ਇੱਕ ਦੋ ਕਮੈਂਟਾਂ ਦੱਸਦੇ ਹਾਂ। ਸੋ ਕੱਲ੍ਹ ਦਿਨ ਵੀਰਵਾਰ ਹੈ, ਸੋ ਇਹ ਨਵੇਂ ਸਾਲ ਦਾ ਪਹਿਲਾ ਵੀਰਵਾਰ ਹੈ। ਸੋ ਸਾਰਿਆਂ ਨੇ ਕੋਸ਼ਿਸ਼ ਕਰਨੀ ਆ ਕਿ ਜੇਕਰ ਕੋਈ ਨੌਕਰੀ ਵਾਲਾ ਵੀ ਹੈ, ਵੱਧ ਚੜ੍ਹ ਕੇ ਹਿੱਸਾ ਸੇਵਾ ਵਿੱਚ ਲੈਣਾ ਹੈ। ਸੋ ਜਿੰਨਾ ਹੋ ਸਕਦਾ ਕੋਸ਼ਿਸ਼ ਕਰਨੀ ਕਿ ਕੱਲ੍ਹ ਦਾ ਵੀਰਵਾਰ ਆਪਾਂ ਹੱਥੋਂ ਨਾ ਖਜਾਈਏ। ਸੋ ਇਹਦੇ ਵਿੱਚ ਆਪਾਂ ਜਾ ਕੇ ਪੀਰਾਂ ਦੀ ਸੇਵਾ ਕਰੀਏ। ਸੋ ਮੂੰਹੋਂ ਮੰਗੀਆਂ ਮੁਰਾਦਾਂ ਤਾਂਹੀਓ ਮਿਲਦੀਆਂ ਹੈ ਜੇਕਰ ਆਪਾਂ ਮਿਹਨਤ ਕਰਾਂਗੇ, ਸੇਵਾ ਕਰਾਂਗੇ। ਜਿੰਨੀ ਮਿਹਨਤ ਕਰਦਾ ਇਨਸਾਨ, ਉਨੀਆਂ ਹੀ ਖੁਸ਼ੀਆਂ ਨੂੰ ਹਾਸਲ ਕਰ ਲੈਂਦਾ ਹੈ। ਸੋ ਇਹ ਵੀਰਵਾਰ ਸ਼ੁਰੂਆਤ ਕਰਨੀ ਹੈ ਇਸ ਸਾਲ ਦੀ। ਸੋ ਇਹ ਨਵਾਂ ਸਾਲ ਜੋ ਚੜ੍ਹਿਆ ਹੈ, ਇਹਦੇ ਵਿੱਚ ਪਹਿਲਾ ਵੀਰਵਾਰ ਆ ਰਿਹਾ ਹੈ। ਇਸ ਕਰਕੇ ਕੱਲ੍ਹ ਨੂੰ ਕੋਸ਼ਿਸ਼ ਕਰੋ ਕਿ ਆਪਣੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਮਾਲਿਕ ਦੇ ਦਰਬਾਰ ਵਿੱਚ ਹਾਜ਼ਰੀ ਜ਼ਰੂਰ ਲਗਵਾਓ। ਜੇਕਰ ਸਵੇਰ ਨੂੰ ਨਹੀਂ ਜਾ ਸਕਦੇ ਤਾਂ ਟਾਈਮ ਕੱਢ ਕੇ ਆਪਣੇ ਕੰਮ 'ਚੋਂ ਕਿਸੇ ਵੀ ਟਾਈਮ ਜਾ ਸਕਦੇ ਆ। ਸੋ ਕੋਸ਼ਿਸ਼ ਜ਼ਰੂਰ ਕਰਨੀ ਕਿ ਕੱਲ੍ਹ ਦੇ ਦਿਨ ਚਿਰਾਗ ਰੋਸ਼ਨ ਕਰਨੇ ਹੈ, ਧੂਫ ਬੱਤੀ ਲਗਾਉਣਾ ਹੈ ਅਤੇ ਸੱਚੇ ਦਿਲੋਂ ਅਰਦਾਸਾਂ ਬੇਨਤੀਆਂ ਆਪਣੇ ਮਾਲਿਕ ਅੱਗੇ ਕਰਨੀਆਂ ਆ। ਜਿਸ ਤਰ੍ਹਾਂ ਆਪਾਂ ਪਹਿਲੀ ਤਰੀਕ ਤੋਂ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ, ਇਸੇ ਤਰ੍ਹਾਂ ਨਾਲ ਹੁਣ ਜਿਹੜੇ ਆ ਦਿਨ ਆ ਰਹੇ ਆ, ਸੋ ਵੀਰਵਾਰ ਆ ਰਿਹਾ ਆ ਤੇ ਮੂਹਰੇ ਐਤਵਾਰ ਆ ਜਾਣਾ ਹੈ, ਵੱਧ ਚੜ੍ਹ ਕੇ ਸੇਵਾ ਕਰਨੀ। ਉਸ ਤੋਂ ਬਾਅਦ ਜੇਠੇ ਦਿਨ ਆਉਣੇ ਹੈ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਇਸ ਮਹੀਨੇ ਹਿੱਸਾ ਲੈਣਾ ਹੈ। ਸੋ ਇਸ ਮਹੀਨੇ ਸੇਵਾ ਵੱਧ ਚੜ੍ਹ ਕੇ ਕਰੋ ਤਾਂ ਕਿ ਪੂਰਾ ਸਾਲ ਤੁਹਾਡਾ ਵਧੀਆ ਬੀਤ ਸਕੇ। ਸੇਵਾ ਇਨਸਾਨ ਨੂੰ ਕਰਦੇ ਰਹਿਣਾ ਚਾਹੀਦਾ, ਫਲ ਦੀ ਇੱਛਾ ਨਹੀਂ ਰੱਖਣੀ ਚਾਹੀਦੀ। ਉਹ ਮਾਲਕ ਜਾਣੀ ਜਾਣ ਹੈ, ਉਹ ਕਦੇ ਵੀ ਥੋੜ੍ਹੀ ਜਿਹੀ ਸੇਵਾ ਵੀ ਭਾਵੇਂ ਇਨਸਾਨ ਕਰ ਲੈਂਦਾ ਹੈ, ਉਹਦਾ ਵੀ ਹੱਕ ਨਹੀਂ ਰੱਖਦਾ। ਸੋ ਪਰਮਾਤਮਾ ਮਿਹਨਤ ਦਾ ਹੱਕ ਕਦੇ ਨਹੀਂ ਰੱਖਦਾ। ਜੇਕਰ ਇੱਥੇ ਇਨਸਾਨ ਵੀ ਕਿਸੇ ਦਾ ਹੱਕ ਮਾਰਦਾ ਹੈ, ਪਰਮਾਤਮਾ ਮੋੜ ਕੇ ਇਹੋ ਜਿਹੇ ਮੋੜ 'ਤੇ ਉਸ ਇਨਸਾਨ ਨੂੰ ਲਿਆਉਂਦਾ ਹੈ ਜਿੱਥੇ ਆ ਕੇ ਫਿਰ ਪਛਤਾਉਣਾ ਪੈਂਦਾ ਆ ਅਤੇ ਆਪਣੀਆਂ ਗਲਤੀਆਂ ਦੀ ਮਾਫੀ ਕਦੇ ਨਾ ਕਦੇ ਉਸ ਇਨਸਾਨ ਨੂੰ ਮੰਗਣੀ ਜ਼ਰੂਰ ਪੈਂਦੀ ਹੈ। ਜੇਕਰ ਸਾਹਮਣੇ ਉਹ ਨਹੀਂ ਕਿਸੇ ਦੇ ਮੰਗਦੇ ਤੇ ਪਿੱਠ ਪਿੱਛੇ ਹੀ ਸਹੀ, ਮਨ ਵਿੱਚ ਸ਼ਰਮਿੰਦਗੀ ਇੱਕ ਨਾ ਇੱਕ ਦਿਨ ਜ਼ਰੂਰ ਹੁੰਦੀ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਨਾ ਕਿ ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਬਾਕੀ ਜੇਕਰ ਕਿਸੇ ਨੇ ਹੱਕ ਮਾਰਿਆ ਹੈ ਕੋਸ਼ਿਸ਼ ਇੰਨੀ ਕੁ ਨਹੀਂ ਕਰ ਸਕਿਆ ਕਿ ਹੁਣ ਮੂਹਰੇ ਆ ਕੇ ਕੀ ਜਵਾਬ ਦੇਵਾਂ, ਅਤੇ ਉਹ ਮਾਲਿਕ ਨੇ ਤੁਹਾਡਾ ਹੀਲਾ ਵਸੀਲਾ ਕਿਸੇ ਨਾ ਕਿਸੇ ਪਾਸਿਓਂ ਕਿਸੇ ਨਾ ਕਿਸੇ ਇਨਸਾਨ ਦੇ ਥਰੂ ਹੀ ਕਰ ਦੇਣਾ ਹੈ। ਸੋ ਹਮੇਸ਼ਾ ਵਿਸ਼ਵਾਸ ਰੱਖ ਕੇ ਕਰਮ ਕਰਦੇ ਜਾਓ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਸਾਨੂੰ ਸ਼ਬਦ ਬਹੁਤ ਸੋਹਣਾ ਲੱਗਿਆ ਅਤੇ ਅੱਖਾਂ ਵਿੱਚੋਂ ਪਾਣੀ ਆ ਗਿਆ। ਸੋ ਪਹਿਲੀ ਵਾਰ ਅਸੀਂ ਇਹ ਕਮੈਂਟ ਕਰ ਰਹੇ ਹਾਂ। ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਸ਼ਬਦ ਨੂੰ ਸੁਣਿਆ ਅਤੇ ਅਮਲ ਕੀਤਾ, ਹਿਰਦੇ ਵਿੱਚ ਵਸਾਇਆ। ਸੋ ਜਿਹੜਾ ਇਨਸਾਨ ਧਾਰਮਿਕ ਗੱਲ ਨੂੰ ਕਿਸੇ ਨੂੰ ਵੀ ਹਿਰਦੇ ਵਿੱਚ ਵਸਾਉਂਦਾ ਹੈ, ਉਹਦਾ ਮਨ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਅਤੇ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਆ ਜਦੋਂ ਆਪਾਂ ਆਪਣੇ ਪ੍ਰੀਤਮ ਦੀ ਯਾਦ ਵਿੱਚ ਬਹਿੰਦੇ ਹਾਂ। ਸੋ ਉਹ ਖੁਸ਼ੀ ਦੇ ਹੰਝੂ ਹੁੰਦੇ ਆ, ਉਹ ਮਾਲਕ ਨੂੰ ਯਾਦ ਕਰਦੇ ਆ, ਉਹਦੇ ਪਿਆਰ 'ਤੇ ਹੰਝੂ ਆਉਂਦੇ ਆ ਜਿਹੜੇ, ਇਹਨਾਂ ਦੀ ਬਹੁਤ ਕੀਮਤ ਹੁੰਦੀ ਹੈ। ਸੋ ਜਿਹੜਾ ਉਹ ਪਰਮਾਤਮਾ ਦੀ ਯਾਦ ਵਿੱਚ ਰੋ ਪਵੇ, ਉਸ ਤੋਂ ਵਧੀਆ ਖੁਸ਼ੀ ਕੋਈ ਹੋ ਨਹੀਂ ਸਕਦੀ। ਸੋ ਇਸੇ ਤਰ੍ਹਾਂ ਨਾਲ ਪਰਮਾਤਮਾ ਦੇ ਨਾਲ ਜੁੜੇ ਰਹੋ ਅਤੇ ਚੰਗੀਆਂ ਗੱਲਾਂ ਨੂੰ ਸੁਣੋ, ਸੁਣ ਕੇ ਆਪਣੇ ਮਨ ਵਿੱਚ ਵਸਾਓ, ਅਤੇ ਇਹ ਜੋ ਮਨ ਵਿੱਚ ਆਪਾਂ ਚੰਗੀਆਂ ਗੱਲਾਂ ਨੂੰ ਧਾਰਨ ਕਰਦੇ ਹਾਂ ਅਤੇ ਮਨ ਦੇ ਉੱਤੇ ਜੋ ਪਾਪਾਂ ਦੀ ਮੈਲ ਹੈ ਜਨਮਾਂ ਜਨਮਾਂ ਦੀ ਚੜ੍ਹੀ ਹੈ, ਇਹ ਉਤਰ ਜਾਂਦੀ ਹੈ ਅਤੇ ਮਨ ਸਾਫ਼ ਪਾਕ ਪਵਿੱਤਰ ਹੋ ਜਾਂਦਾ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਦੇ ਆ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹ ਕਹਿੰਦੇ ਨੇ ਕਿ ਦੀਦੀ ਜੀ ਇਹ ਸ਼ਬਦ ਸੁਣ ਕੇ ਸਾਨੂੰ ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਸ਼ਾਂਤੀ ਮਿਲੀ। ਸੋ ਅਸੀਂ ਤੁਹਾਡਾ ਧੰਨਵਾਦ ਕਰਦੇ। ਸੋ ਅਸੀਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਜੀ। ਇਸੇ ਤਰ੍ਹਾਂ ਨਾਲ ਹਮੇਸ਼ਾ ਹੀ ਮਾਲਕ ਦੇ ਚਰਨਾਂ ਨਾਲ ਲੱਗੇ ਰਹਿਣਾ ਹੈ ਅਤੇ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਇੱਕ ਸੁਣਨਾ ਜ਼ਰੂਰੀ ਨਹੀਂ ਹੈ ਕਿ ਸੁਣ ਲਿਆ ਬਸ ਠੀਕ ਹੈ, ਸੋ ਉਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੇਕਰ ਕੋਈ ਵੀ ਗੱਲ ਆਪਾਂ ਸੁਣਦੇ ਹਾਂ ਕਿਤੇ ਉਹ ਤੇ ਉਹਨੂੰ ਸਮਝੋ, ਸੋਚ ਵਿਚਾਰ ਕਰੋ ਕਿ ਇਹ ਗੱਲ ਕਿੱਥੇ ਜਾ ਕੇ ਲੱਗਦੀ ਹੈ, ਕੀ ਗਹਿਰਾਈ ਹੈ ਇਸ ਗੱਲ ਦੀ। ਜਦੋਂ ਆਪਾਂ ਇੱਧਰ ਨੂੰ ਹੋ ਕੇ ਤੁਰਦੇ ਹਾਂ, ਸੀਰੀਅਸ ਹੋ ਕੇ ਚੱਲਦੇ ਹਾਂ, ਤਾਂ ਫਿਰ ਆਪਣੇ ਮਨ ਵਿੱਚੋਂ ਆਪਣੇ ਸਵਾਲ ਦੇ ਜਵਾਬ ਆਪਣੇ ਆਪ ਮਿਲਣ ਲੱਗ ਪੈਂਦੇ ਨੇ। ਹੁਣ ਆਪਾਂ ਮੇਨ ਵਿਸ਼ੇ ਵੱਲ ਲੈ ਕੇ ਚੱਲੀਏ ਜੀ। ਸੋ ਇੱਥੇ ਆਪ ਹੀ ਸਮਝ ਜਾਓ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਤੇ ਕਿਹੜੀ ਤੁਹਾਡੇ ਮਨ ਦੀ ਇੱਕ ਇੱਛਾ ਪੂਰੀ ਕੀਤੀ ਹੈ।
ਉਹਨਾਂ ਨੂੰ ਕੀ ਲੋੜ ਜੱਗ ਦੀ, ਜਿਹੜੇ ਫੱਕਰਾਂ ਦੇ ਹੋ ਜਾਂਦੇ, ਜਿਹੜੇ ਫੱਕਰਾਂ ਦੇ ਹੋ ਜਾਂਦੇ, ਉਹ ਜਿਹੜੇ ਫੱਕਰਾਂ ਦੇ ਹੋ ਜਾਂਦੇ।
ਸਾਡਾ ਤੇ ਯਾਰੋ ਹੱਜ ਹੋ ਗਿਆ, ਸਾਡਾ ਤੇ ਯਾਰੋ ਹੱਜ ਹੋ ਗਿਆ, ਸਾਡਾ ਤੇ ਯਾਰੋ ਹੱਜ ਹੋ ਗਿਆ। ਬਾਬਾ ਦੇ ਦਰ ਤੇ ਸਾਡਾ ਤੇ ਯਾਰੋ ਹੱਜ ਹੋ ਗਿਆ, ਬਾਬਾ ਦੇ ਦਰ ਤੇ।
ਨੇੜੇ ਹੋ ਕੇ ਸੁਣ ਲੈ ਬਦ ਨਸੀਬਾਂ ਦੀ, ਕਰਮਾਂ ਮਾਰੇ ਦਰ ਤੇਰੇ ਤੇ ਆ ਗਏ।
ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਤੁਸੀਂ ਦਰਬਾਰ ਦੇ ਦਰਸ਼ਨ ਕੀਤੇ ਤੇ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਹੁਣ ਇੱਥੇ ਆਪਾਂ ਇੱਕ ਦੋ ਕਮੈਂਟ ਹੋਰ ਦੱਸ ਦਿੰਦੇ ਆ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਕਿ ਦੀਦੀ ਜੀ, ਇਹ ਸ਼ਬਦ ਸੁਣ ਕੇ ਸਾਡੇ ਰੂਹ ਨੂੰ ਖਿੱਚ ਪਈ ਤੇ ਮਨ ਨੂੰ ਸ਼ਾਂਤੀ ਮਿਲ ਗਈ। ਦੀਦੀ ਜੀ, ਅਸੀਂ ਵੀ ਪੀਰਾਂ ਫਕੀਰਾਂ ਦੀਆਂ ਵੀਡੀਓ ਸੁਣਦੇ ਆਂ ਤੇ ਅੱਖਾਂ ਵਿੱਚੋਂ ਹੰਝੂ ਉਬਾਸੀਆਂ ਆਉਣ ਲੱਗ ਪੈਂਦੀਆਂ, ਇਹਦਾ ਕੀ ਕਾਰਨ ਹੈ? ਸੋ ਬਹੁਤ ਹੀ ਵਧੀਆ ਸੰਕੇਤ ਹੈ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ। ਤੇ ਅੱਖਾਂ ਵਿੱਚੋਂ ਹੰਝੂ ਆਉਣੇ ਜਾਂ ਉਬਾਸੀ ਆਉਣੀ ਸੋ ਇਹ ਬਹੁਤ ਵਧੀਆ ਸੰਕੇਤ ਮਿਲਦੇ ਆ ਉਸ ਸਮੇਂ ਮਿਲਦੇ ਆ ਜਦੋਂ ਅਸੀਂ ਬੰਦਗੀ ਕਰਦੇ ਹਾਂ ਜਾਂ ਆਪਣੇ ਮਾਲਕ ਨੂੰ ਯਾਦ ਕਰਦੇ ਹਾਂ।
ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਤੁਸੀਂ ਦਰਬਾਰ ਦੇ ਦਰਸ਼ਨ ਕੀਤੇ ਤੇ ਤੁਹਾਨੂੰ ਕਿਵੇਂ ਦਾ ਲੱਗਿਆ।
ਜੇਕਰ ਉਸ ਸਮੇਂ ਇਹ ਸੰਕੇਤ ਮਿਲਦਾ ਹੈ ਤਾਂ ਉਸ ਸਮੇਂ ਤੁਹਾਡੇ ਪੀਰੋ ਫਕੀਰ ਮੁਰਸ਼ਿਦ ਕੋਲ ਨਜ਼ਦੀਕ ਹੁੰਦੇ ਆ, ਉਹ ਦੇਖਦੇ ਆ ਤੁਹਾਨੂੰ, ਤੁਹਾਨੂੰ ਇੱਕ ਟੱਚ ਕਰਦੇ ਆ ਤੇ ਉਦੋਂ ਆਤਮਾ ਜਿਹੜੀ ਉਹ ਪਰਮਾਤਮਾ ਨੂੰ ਦੇਖਦੀ ਹੈ ਤੇ ਅੱਖਾਂ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਜਾਂਦੇ ਨੇ ਉਬਾਸੀਆਂ ਆਉਣ ਲੱਗ ਪੈਂਦੀਆਂ, ਇਹਦਾ ਕੀ ਕਾਰਨ ਹੈ?
ਸੋ ਹੁਣ ਇੱਥੇ ਆਪਾਂ ਇੱਕ ਦੋ ਕਮੈਂਟ ਹੋਰ ਦੱਸ ਦਿੰਦੇ ਆ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਕਿ ਦੀਦੀ ਜੀ, ਇਹ ਸ਼ਬਦ ਸੁਣ ਕੇ ਸਾਡੇ ਰੂਹ ਨੂੰ ਖਿੱਚ ਪਈ ਤੇ ਮਨ ਨੂੰ ਸ਼ਾਂਤੀ ਮਿਲ ਗਈ। ਦੀਦੀ ਜੀ, ਅਸੀਂ ਵੀ ਪੀਰਾਂ ਫਕੀਰਾਂ ਦੀਆਂ ਵੀਡੀਓ ਸੁਣਦੇ ਹਾਂ ਤੇ ਅੱਖਾਂ ਵਿੱਚੋਂ ਹੰਝੂ ਤੇ ਉਬਾਸੀਆਂ ਆਉਣ ਲੱਗ ਪੈਂਦੀਆਂ ਆ। ਸੋ ਉਹ ਉਬਾਸੀ ਜਿਹੜੀ ਹੁੰਦੀ ਉਹ ਨੀਂਦ ਵਾਲੀ ਉਬਾਸੀ ਨਹੀਂ ਹੁੰਦੀ, ਨਾ ਹੀ ਕੀ ਕਾਲ ਵਾਲੀ ਹੁੰਦੀ ਹੈ।
ਸੋ ਬਹੁਤ ਹੀ ਵਧੀਆ ਸੰਕੇਤ ਹੈ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਤੇ ਅੱਖਾਂ ਵਿੱਚੋਂ ਹੰਝੂ ਆਉਣੇ ਜਾਂ ਉਬਾਸੀ ਆਉਣੀ।
ਉਹ ਸਿਰਫ ਉਸ ਪਰਮਾਤਮਾ ਨੂੰ ਜਦੋਂ ਰੂਹ ਦਿਖਦੀ ਹੈ ਉਸ ਸਮੇਂ ਦੀ ਉਬਾਸੀ ਹੈ।
ਸੋ ਇਹ ਬਹੁਤ ਵਧੀਆ ਸੰਕੇਤ ਮਿਲਦੇ ਆ ਉਸ ਸਮੇਂ ਮਿਲਦੇ ਆ ਜਦੋਂ ਅਸੀਂ ਬੰਦਗੀ ਕਰਦੇ ਹਾਂ ਜਾਂ ਆਪਣੇ ਮਾਲਕ ਨੂੰ ਯਾਦ ਕਰਦੇ ਹਾਂ।
ਸੋ ਬਹੁਤ ਵਧੀਆ ਸੰਕੇਤ ਹੈ। ਸੋ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਸ਼ਬਦ ਵਧੀਆ ਲੱਗਿਆ, ਵੀਡੀਓ ਵਧੀਆ ਲੱਗਦੀਆਂ ਜੀ।
ਜੇਕਰ ਉਸ ਸਮੇਂ ਇਹ ਸੰਕੇਤ ਮਿਲਦਾ ਹੈ ਤਾਂ ਉਸ ਸਮੇਂ ਤੁਹਾਡੇ ਪੀਰੋ ਫਕੀਰ ਮੁਰਸ਼ਿਦ ਕੋਲ ਨਜ਼ਦੀਕ ਹੁੰਦੇ ਆ, ਉਹ ਦੇਖਦੇ ਆ ਤੁਹਾਨੂੰ, ਤੁਹਾਨੂੰ ਇੱਕ ਟੱਚ ਕਰਦੇ ਆ ਤੇ ਉਦੋਂ ਆਤਮਾ ਜਿਹੜੀ ਉਹ ਪਰਮਾਤਮਾ ਨੂੰ ਦੇਖਦੀ ਹੈ ਤੇ ਅੱਖਾਂ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਉਬਾਸੀਆਂ ਆਉਣ ਲੱਗ ਪੈਂਦੀਆਂ ਆ।
ਸੋ ਇੱਥੇ ਇੱਕ ਹੋਰ ਕਮੈਂਟ ਹੈ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸੁਪਨੇ ਵਿੱਚ ਨਾਗ ਦੇਵਤਾ ਬਹੁਤ ਦਿਖਾਈ ਦਿੰਦੇ ਆ ਤੇ ਗਿਆਰ੍ਹਵੀਂ ਵਾਲੇ ਦੀ ਚੌਂਕੀ ਵੀ ਲੱਗਦੀ ਹੈ। ਸੋ ਇਹਦਾ ਨਹੀਂ ਸਮਝ ਸਕੇ ਕੀ ਮਤਲਬ ਹੈ, ਕੀ ਸਾਨੂੰ ਨਾਗ ਦਿਸਦੇ ਆ। ਸੋ ਦੇਖੋ, ਜਦੋਂ ਪੀਰਾਂ ਦੀ ਸੇਵਾ ਕਰਦੇ ਆ ਤੇ ਨਾਗ ਸੁਪਨੇ ਵਿੱਚ ਦਿਸਣਾ ਕੋਈ ਜ਼ਿਆਦਾ ਡਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਪੀਰ ਫਕੀਰ ਸੁਪਨੇ ਵਿੱਚ ਨਾਗ ਦੇ ਰੂਪ ਵਿੱਚ ਵੀ ਦਰਸ਼ਨ ਦੇ ਜਾਂਦੇ ਨੇ, ਕਿਉਂਕਿ ਪੀਰਾਂ ਦੀ ਕਬਰ ਬਣਾਈ ਜਾਂਦੀ ਹੈ ਤੇ ਨਾਗ ਵੀ ਧਰਤੀ ਵਿੱਚ ਰਹਿੰਦਾ ਹੈ, ਇਸ ਕਰਕੇ ਪੀਰ ਵੀ ਨਾਗ ਦੇ ਰੂਪ ਵਿੱਚ ਦਰਸ਼ਨ ਦੇ ਦਿੰਦੇ ਆ।
ਸੋ ਉਹ ਉਬਾਸੀ ਜਿਹੜੀ ਹੁੰਦੀ ਉਹ ਨੀਂਦ ਵਾਲੀ ਉਬਾਸੀ ਨਹੀਂ ਹੁੰਦੀ, ਨਾ ਹੀ ਕੀ ਕਾਲ ਵਾਲੀ ਹੁੰਦੀ ਹੈ। ਉਹ ਸਿਰਫ ਉਸ ਪਰਮਾਤਮਾ ਨੂੰ ਜਦੋਂ ਰੂਹ ਦਿਖਦੀ ਹੈ ਉਸ ਸਮੇਂ ਦੀ ਉਬਾਸੀ ਹੈ। ਸੋ ਬਹੁਤ ਵਧੀਆ ਸੰਕੇਤ ਹੈ। ਸੋ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਸ਼ਬਦ ਵਧੀਆ ਲੱਗਿਆ, ਵੀਡੀਓ ਵਧੀਆ ਲੱਗਦੀਆਂ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ।
ਸੋ ਡਰਨ ਦੀ ਗੱਲ ਨਹੀਂ।
ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸੁਪਨੇ ਵਿੱਚ ਨਾਗ ਦੇਵਤਾ ਬਹੁਤ ਦਿਖਾਈ ਦਿੰਦੇ ਆ ਤੇ ਗਿਆਰ੍ਹਵੀਂ ਵਾਲੇ ਦੀ ਚੌਂਕੀ ਵੀ ਲੱਗਦੀ ਹੈ।
ਸੋ ਲੱਖ ਦਾਤਾ ਪੀਰ ਹੋਇਆ ਇਹ ਵੀ ਬਹੁਤ ਵੱਡਾ ਨਾਗ ਹੈ ਤੇ ਗਿਆਰ੍ਹਵੀਂ ਵਾਲੀ ਸਰਕਾਰ ਵੀ। ਸੋ ਨਾਗਾਂ ਦੇ ਰੂਪ ਵਿੱਚ ਦਰਸ਼ਨ ਦੇਣੇ ਇਹ ਕੋਈ ਡਰਨ ਵਾਲੀ ਗੱਲ ਨਹੀਂ ਹੈ, ਡਰਨਾ ਨਹੀਂ ਹੈ।
ਸੋ ਇਹਦਾ ਨਹੀਂ ਸਮਝ ਸਕੇ ਕੀ ਮਤਲਬ ਹੈ, ਕੀ ਸਾਨੂੰ ਨਾਗ ਦਿਸਦੇ ਆ।
ਬਾਕੀ ਤੁਸੀਂ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਜ਼ਰੂਰ ਦਿਆ ਕਰੋ, ਸ਼ਿਕੰਜੀ ਦੁੱਧ ਜ਼ਰੂਰ ਪਾ ਦਿਆ ਕਰੋ ਜਿਹੜੇ ਵੀ ਪੀਰਾਂ ਦੀ ਸੇਵਾ ਕਰਦੇ ਆ।
ਸੋ ਦੇਖੋ, ਜਦੋਂ ਪੀਰਾਂ ਦੀ ਸੇਵਾ ਕਰਦੇ ਆ ਤੇ ਨਾਗ ਸੁਪਨੇ ਵਿੱਚ ਦਿਸਣਾ ਕੋਈ ਜ਼ਿਆਦਾ ਡਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਪੀਰ ਫਕੀਰ ਸੁਪਨੇ ਵਿੱਚ ਨਾਗ ਦੇ ਰੂਪ ਵਿੱਚ ਵੀ ਦਰਸ਼ਨ ਦੇ ਜਾਂਦੇ ਨੇ, ਕਿਉਂਕਿ ਪੀਰਾਂ ਦੀ ਕਬਰ ਬਣਾਈ ਜਾਂਦੀ ਹੈ ਤੇ ਨਾਗ ਵੀ ਧਰਤੀ ਵਿੱਚ ਰਹਿੰਦਾ ਹੈ, ਇਸ ਕਰਕੇ ਪੀਰ ਵੀ ਨਾਗ ਦੇ ਰੂਪ ਵਿੱਚ ਦਰਸ਼ਨ ਦੇ ਦਿੰਦੇ ਆ।
ਸੋ ਬਾਕੀ ਜੋ ਇੰਸਟਾਗ੍ਰਾਮ I D ਦੇ ਉੱਤੇ ਤੁਹਾਡੇ ਮੈਸੇਜ ਆਏ ਹੋਏ ਆ, ਉਹਨਾਂ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ। ਸੋ ਬਿਜੀ ਹੋਣ ਕਾਰਨ ਸਾਡੇ ਕੋਲੋਂ ਟਾਈਮ ਨਹੀਂ ਮਿਲਿਆ, ਇਸ ਕਰਕੇ ਜਵਾਬ ਨਹੀਂ ਦੇ ਹੋਇਆ।
ਸੋ ਡਰਨ ਦੀ ਗੱਲ ਨਹੀਂ। ਸੋ ਲੱਖ ਦਾਤਾ ਪੀਰ ਹੋਇਆ ਇਹ ਵੀ ਬਹੁਤ ਵੱਡਾ ਨਾਗ ਹੈ ਤੇ ਗਿਆਰ੍ਹਵੀਂ ਵਾਲੀ ਸਰਕਾਰ ਵੀ। ਸੋ ਨਾਗਾਂ ਦੇ ਰੂਪ ਵਿੱਚ ਦਰਸ਼ਨ ਦੇਣੇ ਇਹ ਕੋਈ ਡਰਨ ਵਾਲੀ ਗੱਲ ਨਹੀਂ ਹੈ, ਡਰਨਾ ਨਹੀਂ ਹੈ। ਬਾਕੀ ਤੁਸੀਂ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਜ਼ਰੂਰ ਦਿਆ ਕਰੋ, ਸ਼ਿਕੰਜੀ ਦੁੱਧ ਜ਼ਰੂਰ ਪਾ ਦਿਆ ਕਰੋ ਜਿਹੜੇ ਵੀ ਪੀਰਾਂ ਦੀ ਸੇਵਾ ਕਰਦੇ ਆ। ਸੋ ਬਾਕੀ ਜੋ ਇੰਸਟਾਗ੍ਰਾਮ I D ਦੇ ਉੱਤੇ ਤੁਹਾਡੇ ਮੈਸੇਜ ਆਏ ਹੋਏ ਆ, ਉਹਨਾਂ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ। ਸੋ ਬਿਜੀ ਹੋਣ ਕਾਰਨ ਸਾਡੇ ਕੋਲੋਂ ਟਾਈਮ ਨਹੀਂ ਮਿਲਿਆ, ਇਸ ਕਰਕੇ ਜਵਾਬ ਨਹੀਂ ਦੇ ਹੋਇਆ।